ਅੰਮ੍ਰਿਤ ਵੇਲਾ ਉੱਠੋ, ਪੌਣੇ ਤਿੰਨ ਉੱਠ ਜਾਓ, ਔਰ ਜੋ ਫਿਰ ਤਿੰਨ ਵਜੇ ਵਰਸ਼ਾ ਹੁੰਦੀ ਹੈ ਨਾ ਇੱਕ ਖਾਸ, ਉਹਦੇ ਵਿੱਚ ਸ਼ਾਮਿਲ ਹੋ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਮੈਂ ਉਹ ਗੱਲ ਕਰਾਂਗਾ ਕਿ ਜੋ ਅਧੂਰਾ ਗਿਆਨ ਕਰਕੇ ਜੋ ਸਾਡਾ ਅੱਜ ਕੱਲ੍ਹ ਪ੍ਰਚਾਰ ਹੋ ਰਿਹਾ ਵਾ, ਉਹ ਖੁਦ ਨਹੀਂ ਜਾਣਦੇ ਕਿ ਪ੍ਰਚਾਰ ਕਰ ਰਹੇ ਆ ਕਿ ਕੀ ਕਰ ਰਹੇ ਆ। ਆਓ ਲੈ ਕੇ ਵੀਡੀਓ ਸੁਣੋ, ਪਿੰਦਰਪਾਲ ਜੀ ਦਾ ਹੈਗਾ।
ਕੋਈ ਚੀਜ਼ ਵੀ ਅਸੀਂ ਗੁਰਦੁਆਰੇ ਜਿਹੜੀ ਕਰ ਰਹੇ ਹਾਂ ਨਾ, ਐਵੇਂ ਉਹਨੂੰ ਕਾਹਲੀ ਚਾਹ ਕੇ ਖੰਡਨ ਕਰ ਦੇਣਾ, ਨਹੀਂ ਜੀ ਇਹ ਫਲਾਣਾ ਮਤ ਜੀ ਫਲਾਣਾ ਮਤ ਹੈ। ਜੋ ਗੁਰੂ ਨੇ ਸਾਨੂੰ ਇਸ ਹਦੂਦ ਵਿੱਚ ਆ ਕੇ ਸਰੀਰਕ ਤੌਰ ਤੇ ਮੁਦਰਾ ਜਾਂ ਐਕਸ਼ਨ ਕਰਨਾ ਦੱਸਿਆ, ਉਹਦੇ ਕੋਈ ਅੰਤਰੀਵ ਅਰਥ ਨਹੀਂ, ਉਹ ਕੇਵਲ ਕਰਮਕਾਂਡ ਨਹੀਂ। ਹੱਥ ਜੋੜਨੇ ਆ, ਇਹਦੇ ਕੋਈ ਅਰਥ ਨਹੀਂ। ਹੱਥ ਜੋੜਨਾ ਨਿਮਰਤਾ ਦਾ ਸੂਚਕ ਹੈ। ਹੱਥ ਜੋੜਨਾ ਆਪਣੀ ਤਾਕਤ ਨੂੰ ਰੱਬ ਸਾਹਮਣੇ ਸਮਰਪਿਤ ਕਰਨਾ ਹੈ। ਦੂਸਰੀ ਗੱਲ, ਅਸੀਂ ਮੱਥਾ ਟੇਕਨੇ ਆ। ਮੱਥਾ ਟੇਕਣ ਦਾ ਮਤਲਬ ਇਹ ਵੇ ਕਿ ਮੈਂ ਆਪਣੀ ਬੁੱਧੀ, ਆਪਣਾ ਸਿਰ, ਆਪਣੀ ਅਕਲ, ਜੋ ਕੁਝ ਮੇਰੇ ਕੋਲ ਗਿਆਨ ਧਿਆਨ ਸੀ, ਮੈਂ ਸਭ ਕੁਝ ਤੇਰੇ ਚਰਨਾਂ ਵਿੱਚ ਮੱਥਾ ਟੇਕ ਦਿੱਤਾ, ਰੱਖ ਦਿੱਤਾ। ਇਹਦਾ ਮਤਲਬ ਇਹ ਮੈਂ ਆਪਣੇ ਗਿਆਨ ਦੀ ਹਉਮੈ ਨਾਲ ਨਹੀਂ ਜੀਆਂਗਾ, ਮੈਂ ਤੇਰੇ ਤੋਂ ਕੁਝ ਪੁੱਛਣ ਵਾਸਤੇ ਆਇਆ, ਤੇਰੀ ਰਹਿਮਤ ਲੈਣ ਆਇਆ।
ਇਹਦੇ ਵਿੱਚ ਉਹਨਾਂ ਨੇ ਦੱਸਿਆ ਵਾ ਕਿ ਜੋ ਗੁਰੂ ਸਾਹਿਬ ਨੇ ਸਰੀਰਕ ਰੂਪ 'ਚ ਆਏ ਸੀਗੇ, ਜਦੋਂ ਉਹਨਾਂ ਨੇ ਜੋ ਦੱਸਿਆ ਹੈਗਾ ਵਾ, ਉਹਦੇ ਉੱਤੇ ਗੱਲ ਕਰ ਰਹੇ ਆ। ਹੱਥ ਜੋੜਨਾ ਨਿਮਰਤਾ ਕਰਨੀ। ਹੁਣ ਇਹ ਵੀ ਦੱਸ ਦਿਓ ਜੀ, ਹੱਥ ਕਿਹਦੇ ਅੱਗੇ ਜੋੜਨਾ ਚਾਹੀਦਾ ਹੈਗਾ? ਔਰ ਅੱਗੇ ਇਹਨਾਂ ਨੇ ਕੀ ਕਿਹਾ ਆ? ਅੱਗੇ ਇਹਨਾਂ ਨੇ ਕਿਹਾ ਮੱਥਾ ਟੇਕਣ ਬਾਰੇ ਕਿ ਮੱਥਾ ਟੇਕਣ ਦਾ ਮਤਲਬ ਮੇਰੀ ਬੁੱਧੀ, ਜੋ ਮੇਰਾ ਜੋ ਵੀ ਕੁਝ ਮੇਰੇ ਕੋਲ ਹੈਗਾ, ਮੈਂ ਅਰਪਣ ਕਰਦਾ ਵਾਂ। ਸਾਧ ਸੰਗਤ ਜੀ, ਮੈਂ ਇਹਨਾਂ ਨੂੰ ਪੁੱਛਦਾ ਵਾਂ ਕਿ ਤੁਸੀਂ ਕਦੇ ਗੁਰਦੁਆਰੇ ਗਏ ਹੋ? ਦੱਸੋ, ਮੈਨੂੰ ਲੱਗਦਾ ਕਦੀ ਗੁਰਦੁਆਰੇ ਨਹੀਂ ਗਏ। ਇਹਨਾਂ ਨੇ ਜੋ ਕਿਹਾ ਵਾ ਕਿ ਗੁਰੂ ਦੇ ਅੱਗੇ ਮੱਥਾ ਟੇਕਣ ਦਾ ਮਤਲਬ ਆ ਕਿ ਆਪਣਾ ਜੋ ਮੱਤ ਹੈਗੀ ਆ ਉਹਦੇ ਚਰਨਾਂ 'ਚ ਰੱਖ ਦੇਣੀ ਕਿ ਵੀ ਮੇਰਾ ਕੁਝ ਨਹੀਂ, ਤੂੰ ਹੀ ਤੂੰ ਹੈਗਾ। ਮਗਰ ਗੁਰਦੁਆਰੇ ਜਾ ਕੇ ਦੇਖੋ, ਸਭ ਤੋਂ ਪਹਿਲਾਂ ਤਾਂ ਗੋਲਕ ਰੱਖੀ ਹੋਈ ਆ, ਤੇ ਲੋਕ ਕੀ ਕਰਦੇ ਆ? ਗੋਲਕ ਨੂੰ ਮੱਥਾ ਟੇਕਦੇ ਆ। ਜਦੋਂ ਅਸੀਂ ਬੰਗਲਾ ਸਾਹਿਬ ਸੇਵਾ ਕਰਦੇ ਹੁੰਦੇ ਜੋੜਿਆਂ ਦੀ, ਤੇ ਜਦੋਂ ਮੈਂ ਉੱਥੇ ਸਵਾਲ ਕਰਦਾ ਹੁੰਦਾ ਸੀ ਕਿ ਭਈਆ ਗੋਲਕ ਕਿਉਂ ਰੱਖੀ ਹੋਈ ਹੈ ਵਿੱਚ, ਇੱਕ ਪਾਸੇ ਰੱਖੋ, ਇੱਕ ਜਗ੍ਹਾ ਦੋ ਲਗਾ ਦਿਓ, ਚਾਰ ਲਗਾ ਦਿਓ, ਤੇ ਗੁਰੂ ਸਾਹਿਬ ਦੇ ਅੱਗੇ ਕਿਉਂ ਰੱਖੀ? ਤੇ ਲੋਕੀ ਕਹਿੰਦੇ ਸਭ ਕੁਝ ਗੁਰੂ ਦਾ ਹੀ ਆ। ਤੇ ਫਿਰ ਗੁਰੂ ਦਾ ਹੀ ਆ ਤੇ ਫਿਰ ਗੁਰਦੁਆਰੇ ਅੰਦਰ ਆਉਣ ਤੇ ਕੀ ਫਾਇਦਾ, ਬਾਹਰੋਂ ਹੀ ਮੱਥਾ ਟੇਕ ਕੇ ਨਿਕਲ ਜਾਓ। ਫਿਰ ਗੁਰਦੁਆਰੇ ਅੰਦਰ ਫਿਰ ਆਉਣ ਦਾ ਮਤਲਬ ਇਹੀ ਹੈ ਕਿ ਅਸੀਂ ਗੁਰੂ ਨੂੰ ਆਪਣਾ ਸਿਰ ਅਰਪਣ ਕਰਨ ਆਏ ਆ, ਆਪਣੀ ਬੁੱਧੀ ਗੁਰੂ ਦੇ ਚਰਨਾਂ 'ਚ ਰੱਖਣੀ ਆ। ਉਸ ਤੋਂ ਬਾਅਦ ਆ ਜਾਂਦੇ ਗੁਲਦਸਤੇ, ਫਿਰ ਗੁਲਦਸਤੇ ਰੱਖ ਦਿੰਦੇ ਆ, ਉਸ ਤੋਂ ਬਾਅਦ ਸ਼ਸਤਰ ਰੱਖ ਦਿੰਦੇ ਆ। ਪਰ ਇਹਨਾਂ ਨੇ ਕਦੀ ਵੀ ਇਸ ਬਾਰੇ ਗੱਲ ਨਹੀਂ ਕੀਤੀ ਕਿ ਇਹ ਗਲਤ ਹੈਗਾ।
ਇਹਨਾਂ ਦੇ ਵੀਡੀਓ ਦੇਖੇ ਸੀ, ਸ਼ਸਤਰ, ਚੌਰ, ਪੀੜਾ, ਰੁਮਾਲਾ, ਇਹ ਸਾਰਾ ਕੁਝ ਇਹਨਾਂ ਨੇ ਇੱਕ ਵੀਡੀਓ ਦੇਖ ਲੈਣਾ ਇਹਨਾਂ ਦੀ। ਇਹਨਾਂ ਨੇ ਜੋ ਪਖੰਡ ਚੱਲਿਆ ਆ ਰਿਹਾ ਨਾ, ਉਹਦੇ ਉੱਤੇ ਇਹਨਾਂ ਨੇ ਮੋਹਰ ਲਾਈ ਜਾਣੀ ਆ, ਕਿਉਂਕਿ ਇਹਨਾਂ ਦੇ ਕੋਲ ਇੰਨੀ ਬੁੱਧੀ ਨਹੀਂ ਆ ਕਿ ਇਹ ਪਖੰਡ ਔਰ ਸੱਚਾਈ ਦੇ ਵਿੱਚ ਫਰਕ ਕਰ ਲੈਣ। ਹੁਣ ਸ਼ਸਤਰਾਂ ਨੂੰ ਮੱਥਾ ਟੇਕਦੇ ਆ। ਸ਼ਸਤਰ ਨੂੰ ਮੱਥਾ ਟੇਕਣ ਦਾ ਮਤਲਬ ਕਦੋਂ ਹੁੰਦਾ? ਸ਼ਸਤਰ ਨੂੰ ਉਦੋਂ ਮੱਥਾ ਟੇਕਿਆ ਜਾਂਦਾ ਆ ਜਦੋਂ ਕਿ ਉਹਦੇ ਨਾਲ ਅਸੀਂ ਕੰਮ ਲੈਣਾ, ਅਸੀਂ ਯੁੱਧ ਕਰਨ ਜਾ ਰਹੇ ਹਾਂ, ਤੇ ਉਦੋਂ ਮੱਥੇ 'ਤੇ ਕਿਰਪਾਨ ਜਾਂ ਤਲਵਾਰ ਲਗਾਈ ਜਾਂਦੀ ਆ। ਫਿਰ ਆਪਣੀ ਦੱਬ ਦੇ ਕਿਰਪਾਨ ਲੈ ਕੇ, ਘੋੜਾ ਲੈ ਕੇ ਨਿਕਲਦੇ ਹੁੰਦੇ ਸੀਗੇ। ਖੈਰ, ਅੱਜ ਕੱਲ੍ਹ ਤਾਂ ਮਿਸਾਈਲ ਔਰ ਪਰਮਾਣੂ ਬੰਬ ਤੇ ਪਤਾ ਨਹੀਂ ਕੀ ਕੀ ਹੈਗਾ। ਸਾਧ ਸੰਗਤ ਜੀ, ਇੱਕ ਕੁਦਰਤ ਦਾ ਕਾਨੂੰਨ ਆ ਔਰ ਸਾਡੇ ਵਡੇਰੇ ਕਹਿੰਦੇ ਔਰ ਸ਼ਾਸਤਰਾਂ 'ਚ ਵੀ ਲਿਖਿਆ ਆ, ਪਰ ਸਿੱਖ ਜਿਹੜੀ ਸੰਸਥਾਵਾਂ ਹੈਗੀਆਂ, ਇਹਨਾਂ ਨੇ ਆਪਣੀ ਚੌਧਰਪੁਣਾ ਕਰਕੇ ਨੰਗੇ ਸ਼ਸਤਰ ਰੱਖੇ ਹੋਏ ਆ। ਕਦੀ ਵੀ ਸ਼ਸਤਰ ਨੰਗਾ ਨਹੀਂ ਹੋਣਾ ਚਾਹੀਦਾ। ਇੱਥੋਂ ਤੱਕ ਕਿ ਜੋ ਪਿਸਤੌਲ ਵੀ ਲੈਂਦੇ ਹੋ ਨਾ, ਉਹਦੀ ਵੀ ਵਾਲਟ 'ਚ ਪਾ ਕੇ ਰੱਖਦੇ ਹੋ ਜਾਂ ਫਿਰ ਉਹਨੂੰ ਡੱਬੇ 'ਚ ਪੈਕ ਕਰਕੇ ਰੱਖਦੇ ਆ। ਅਗਰ ਘਰ ਦੇ ਵਿੱਚ ਵੀ ਟੰਗਣੀ ਹੁੰਦੀ ਨਾ ਵੱਡੀ ਬੰਦੂਕ ਵੀ, ਉਹ ਵੀ ਕਵਰ ਦੇ ਵਿੱਚ ਪਾ ਕੇ ਹੀ ਰੱਖਦੇ ਆ। ਕਿਉਂ? ਸ਼ਸਤਰ ਨੂੰ ਹਮੇਸ਼ਾ ਛੁਪਾ ਕੇ ਰੱਖਣਾ ਪੈਂਦਾ। ਜਦੋਂ ਸ਼ਸਤਰ ਬਾਹਰ ਆਉਂਦਾ ਆ, ਜਿਹੜਾ ਧਾਰ ਵਾਲਾ ਹੈ ਉਹ ਖੂਨ ਮੰਗਦਾ ਆ ਔਰ ਅਗਨੀ ਅਸਤਰ ਜਿਹੜਾ ਹੈਗਾ ਉਹ ਮੌਤ ਮੰਗਦਾ ਆ। ਦੇਖਿਆ ਉਹਨਾਂ ਕਈ ਜਗ੍ਹਾ ਬੰਦੂਕ ਸਾਫ਼ ਕਰ ਰਹੇ ਸੀ, ਗੋਲੀ ਚੱਲ ਗਈ, ਬੰਦਾ ਮਰ ਗਿਆ, ਉਹਦੇ ਘਰ ਦਾ ਕੋਈ ਬੰਦਾ ਮਰ ਗਿਆ। ਲੋਡ ਕਰ ਰਿਹਾ ਸੀ, ਬੰਦ ਕੀਤੀ, ਫਾਇਰ ਹੋ ਗਿਆ। ਆਮ ਸੁਣਦੇ ਹੋ। ਕਿਉਂ? ਕਿਉਂਕਿ ਇਹ ਜਿਹੜੀ ਗੋਲੀ ਹੈ ਨਾ, ਇਹ ਤੁਹਾਡੀ ਜਾਨ ਮੰਗਦੀ ਆ, ਤੇਰਾ ਸ਼ਸਤਰ ਹੈਗਾ ਇਹ ਖੂਨ ਮੰਗਦਾ ਹੈ। ਪਹਿਲੇ ਜ਼ਮਾਨੇ ਦੇ ਵਿੱਚ ਜਿੰਨੀਆਂ ਵੀ ਫੌਜਾਂ ਹੁੰਦੀਆਂ ਸੀ, ਜਿਹੜੇ ਭਾਲੇ ਸੀ, ਇਹਨਾਂ ਨੂੰ ਇੱਕ ਚਮੜੇ ਦਾ ਕਵਰ ਬਣਾਇਆ ਹੁੰਦਾ ਸੀ। ਦਸ ਭਾਲੇ ਰੱਖ ਕੇ ਉਹਤੇ ਪੂਰਾ ਕਵਰ ਚੜਾਇਆ ਜਾਂਦਾ ਸੀ। ਗੂਗਲ 'ਤੇ ਸਰਚ ਕਰਕੇ ਦੇਖ ਲਓ। ਔਰ ਕੋਈ ਵੀ ਸ਼ਸਤਰ ਨੂੰ ਨੰਗਾ ਨਹੀਂ ਸੀ ਰੱਖਦੇ। ਇੱਥੋਂ ਤੱਕ ਕਿ ਨਗਾੜਾ ਵੀ ਹੁੰਦਾ ਸੀ ਨਾ, ਉਹਦੇ ਉੱਤੇ ਵੀ ਕੱਪੜਾ ਪਾ ਕੇ ਰੱਖਦੇ ਸੀ। ਮਗਰ ਅੱਜ ਪਤਾ ਨਹੀਂ ਬੁੱਧ ਕਿੱਧਰ ਚਲੇਗੀ ਸਿੱਖਾਂ ਦੀ। ਉਸ ਤੋਂ ਬਾਅਦ ਅੱਗੇ ਚੱਲੋ, ਫਿਰ ਖਿਡੌਣੇ ਰੱਖੇ ਹੁੰਦੇ ਆ, ਹਵਾਈ ਜਹਾਜ਼ ਰੱਖੇ ਹੋਏ ਆ, ਤੇ ਬੰਦਾ ਮੱਥਾ ਟੇਕਦਾ, ਸਾਰਿਆਂ ਨੂੰ ਟੇਕਣਾ ਹੈ ਪਰ ਗੁਰੂ ਨੂੰ ਨਹੀਂ ਟੇਕਣਾ। ਫੇਰ ਕਹਿੰਦੇ ਆ ਕਿ ਅਸੀਂ ਹਿੰਦੂ ਨਹੀਂ। ਆਹ ਜਿਹੜੀ ਕਿਤਾਬ ਹੈਗੀ, ਕਿਹਦੀ ਹੈਗੀ ਦੇਖੋ, ਅਸੀਂ ਹਿੰਦੂ ਨਹੀਂ, ਸਿੱਖ ਹਿੰਦੂ ਨਹੀਂ। ਉਹ ਮੈਂ ਕਹਿੰਦਾ ਕੱਟੜ ਹਿੰਦੂ ਆ। ਆਹ ਦੇਖੋ ਵੀਡੀਓ।
ਦਸਵੇਂ ਗੁਰਾਂ ਨੂੰ ਅਸੀਂ ਪਰ ਚੜ੍ਹੀਏ, ਗੱਲ ਵੀ ਉਤਾਰ ਲੈ ਦੇ ਕੇ ਵਸੂਲ ਜਾਣਾ ਪਊ ਸਭ ਨੂੰ।
ਸਤਿਗੁਰ ਪ੍ਰਸਾਦ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ ਖੜਗ ਖੰਡਾਸੀ ਅਰਗਰ ਧਰਮ ਰਾਜ ਤਕ ਛਤਰੀ ਵਿਸ਼ੁਪਾਲ ਭੂਪਾਲ ਪਾਸ਼ੂ ਭਲ ਪਾਸ਼ੂ ਰਣ ਕਾ ਛਤਰੀ ਰਾਜ ਮੰਡਾਕ ਪ੍ਰਚੰਡ।
ਇਹਦੇ ਵਿੱਚ ਆਰਤੀ ਹੋ ਰਹੀ ਆ, ਉਧਰ ਮੂਰਤੀ ਦੀ ਆਰਤੀ ਹੁੰਦੀ ਆ, ਇੱਧਰ ਗੁਰੂ ਗ੍ਰੰਥ ਸਾਹਿਬ ਦੀ ਆਰਤੀ ਹੋ ਰਹੀ ਆ। ਉੱਥੇ ਟੱਲੀ ਖੜਕਾਈ ਜਾਂਦੀ ਆ, ਇੱਥੇ ਵੀ ਟੱਲੀ ਖੜਕਾਈ ਜਾ ਰਹੀ ਆ। ਹੁਣ ਫਰਕ ਕੀ ਹੈ ਤੁਹਾਡੇ 'ਚ? ਹਜੂਰ ਸਾਹਿਬ ਜਾਓ, ਟਿੱਕਾ ਵੀ ਲਗਾਉਂਦੇ ਆ। ਹਰ ਪਖੰਡ ਕੀਤਾ ਜਾ ਰਿਹਾ ਜੋ ਕਿ ਗੁਰੂ ਮਰਿਆਦਾ ਦੇ ਖਿਲਾਫ ਹੈਗਾ। ਇੱਕ ਸਵਾਲ ਖਾਸ ਕਰ ਪਿੰਦਰਪਾਲ ਜੀ ਔਰ ਇਹਨਾਂ ਦੇ ਵਰਗੇ ਜਿਹੜੇ ਬੂਬਨੇ ਹੈਗੇ ਇਹਨਾਂ ਨੂੰ, ਔਰ ਉਹ ਸਵਾਲ ਇਹ ਆ ਕਿ ਹਜੂਰ ਸਾਹਿਬ ਦੀ ਦਰਬਾਰ ਸਾਹਿਬ, ਅੰਮ੍ਰਿਤਸਰ, ਦਿੱਲੀ, ਪਟਨਾ, ਇਹਨਾਂ ਸਭ ਦੀ ਜਿਹੜੀ ਮਰਿਆਦਾ ਉਹ ਇੱਕ ਕਿਉਂ ਨਹੀਂ? ਕੀ ਸਿੱਖ ਪੰਥ ਅਲੱਗ-ਅਲੱਗ ਹੈਗਾ? ਦੱਸੋ ਪਹਿਲਾਂ। ਹਜੂਰ ਸਾਹਿਬ ਵਾਲਿਆਂ ਦਾ ਸਿੱਖ ਮਤ ਆਪਣਾ ਹੈਗਾ, ਪਟਨਾ ਸਾਹਿਬ ਦਾ ਆਪਣਾ ਹੈਗਾ, ਦਿੱਲੀ ਵਾਲਿਆਂ ਦਾ ਆਪਣਾ ਹੈਗਾ, ਪੰਜਾਬ ਵਾਲਿਆਂ ਦਾ ਆਪਣਾ ਹੈਗਾ। ਕਿਉਂ ਬਈ? ਜਵਾਬ ਦਿਓ, ਬੋਲੋ। ਸਾਧ ਸੰਗਤ, ਇਹ ਜਵਾਬ ਇਹਨਾਂ ਕੋਲੋਂ ਪੁੱਛੋ। ਹੁਣ ਕੁਰਾਨ ਸ਼ਰੀਫ ਆ, ਇੰਡੀਆ ਦੇ ਵਿੱਚ ਵੀ ਉਹੀ ਆ, ਉਹੀ ਮਰਿਆਦਾ ਆ, ਅਰਬ ਵਿੱਚ ਵੀ ਉਹੀ ਆ, ਹਰ ਜਗ੍ਹਾ ਇੱਕੋ ਹੀ ਆ। ਮਗਰ ਇੱਕ ਸਾਡਾ ਹੀ ਇੱਕ ਐਸਾ ਪੰਥ ਹੈਗਾ ਜਿਹਦੇ ਕਿ ਸਾਰੇ ਅਲੱਗ-ਅਲੱਗ ਹੈਗੇ ਆ, ਸਾਰੇ ਵੰਡੇ ਹੋਏ ਆ। ਸਾਧ ਸੰਗਤ ਜੀ, ਜਾਗੋ, ਜਾਗੋ। ਜਦ ਤੱਕ ਤੁਸੀਂ ਗੋਲਕ ਨੂੰ ਮੱਥਾ ਟੇਕਦੇ ਰਹੋਗੇ, ਤੁਹਾਡਾ ਕੱਖ ਨਹੀਂ ਬਣਨਾ। ਜਿੰਨੀਆਂ ਮਰਜ਼ੀ ਅਰਦਾਸਾਂ ਕਰ ਲਓ। ਅਰਦਾਸ ਕਿਹਨੂੰ ਕਰ ਰਹੇ ਹੋ? ਭਗਵਤੀ ਨੂੰ।
ਗੁਰੂ ਗ੍ਰੰਥ ਸਾਹਿਬ ਸਾਹਮਣੇ ਆ। ਕਬੀਰ ਸਾਹਿਬ ਦੀ ਇੱਕ ਦੋਹਾ ਆ, ਗੁਰੂ ਗੋਬਿੰਦ ਦੋਊ ਖੜੇ ਕਾਕੇ ਲਾਗੋਂ ਪਾਏ, ਬਲਿਹਾਰੀ ਗੁਰ ਆਪਨੇ ਜਿਨ ਗੋਬਿੰਦ ਦਿਓ ਬਤਾਏ। ਤੇ ਉਹਨੇ ਸਭ ਤੋਂ ਪਹਿਲਾਂ ਗੁਰੂ ਨੂੰ ਮੱਥਾ ਟੇਕਿਆ, ਮਗਰ ਅਸੀਂ ਚੌੜੇ ਹੋ ਕੇ ਗੁਰਦੁਆਰੇ ਜਾਂਦੇ ਹਾਂ, ਫਿਰ ਗੋਲਕ ਨੂੰ ਮੱਥਾ ਟੇਕਣਗੇ। ਦਰਬਾਰ ਸਾਹਿਬ ਵੀ ਦੇਖ ਲਓ, ਉਹਨਾਂ ਨੇ ਵੀ ਗੁਲਦਸਤੇ ਅੱਗੇ ਰੱਖੇ ਹੋਏ ਗੁਰੂ ਸਾਹਿਬ ਦੇ ਅੱਗੇ। ਮਤਲਬ ਕਿ ਅੱਜ ਜਿਹੜੇ ਗੁਲਦਸਤੇ, ਗੋਲਕ, ਸ਼ਸਤਰ ਇਹ ਗੁਰੂ ਸਾਹਿਬ ਨਾਲੋਂ ਵੱਡੇ ਹੋ ਗਏ ਆ। ਜਾਗੋ, ਤੁਹਾਨੂੰ ਕੋਈ ਨਹੀਂ ਜਗਾਉਣ ਆਏਗਾ, ਤੁਸੀਂ ਖੁਦ ਜਾਗਣਾ ਹੈ। ਔਰ ਜੋ ਤੁਸੀਂ ਨਹੀਂ ਬੋਲਦੇ, ਬੱਕਰੀਆਂ ਬਣ ਕੇ ਤੁਸੀਂ ਪੂਛ ਹਿਲਾਉਂਦੇ ਰਹਿੰਦੇ ਹੋ, ਤੇ ਯਾਦ ਰੱਖਣਾ ਇੱਕ ਨਾ ਇੱਕ ਦਿਨ ਤੁਸੀਂ ਹਰ ਬੰਦੇ ਨੇ ਇਸ ਦੁਨੀਆ ਤੋਂ ਅੱਗੇ ਜਾਣਾ ਹੈ ਤੇ ਉੱਥੇ ਜਾ ਕੇ ਜਵਾਬ ਤੁਹਾਨੂੰ ਦੇਣਾ ਪੈਣਾ ਆ। ਉਹਨਾਂ ਨੇ ਬੂਬਨਿਆਂ ਨੇ ਨਹੀਂ ਨਾ, ਇਹਨਾਂ ਨੇ ਆਪਣਾ ਜਵਾਬ ਖੁਦ ਦੇਣਾ ਹੈ, ਪਰ ਤੁਸੀਂ ਜਿਹੜਾ ਜਵਾਬ ਦੇਣਾ ਤੁਸੀਂ ਦੇਣਾ ਹੈ। ਉੱਥੇ ਤੁਹਾਡੇ ਕੋਲੋਂ ਪੁੱਛਿਆ ਜਾਏਗਾ। ਜਿਹੜਾ ਤੁਹਾਡੇ ਅੰਦਰ ਬਲੈਕ ਬਾਕਸ ਫਿੱਟ ਕੀਤਾ ਹੋਇਆ ਨਾ, ਜਿੱਦਾਂ ਹਵਾਈ ਜਹਾਜ਼ ਦੇ ਵਿੱਚ ਬਲੈਕ ਬਾਕਸ ਫਿੱਟ ਕੀਤਾ ਹੁੰਦਾ ਹੈ, ਉਹ ਹਰ ਪਲ ਪਲ ਦੀ ਖਬਰ ਰੱਖਦਾ, ਉੱਦਾਂ ਹੀ ਸਾਡੇ ਅੰਦਰ ਵੀ ਇੱਕ ਵਾਹਿਗੁਰੂ ਨੇ ਜਾਂ ਰੱਬ ਨੇ ਇੱਕ ਬਲੈਕ ਬਾਕਸ ਫਿੱਟ ਕੀਤਾ ਹੋਇਆ। ਉਹ ਸਾਡੀ ਬਲੈਕ ਬਾਕਸ ਹਰ ਸੈਕਿੰਡ ਹਰ ਪਲ ਦੀ ਉਹ ਖਬਰ ਰੱਖਦਾ ਆ। ਚਾਹੇ ਤੁਸੀਂ ਹਜ਼ਾਰ ਪਰਦੇ ਇੱਕ ਇੱਕ ਫੁੱਟ ਦੇ ਇਸਪਾਤ ਦੀ ਚਾਦਰਾਂ ਦੇ ਇੱਕ ਪੂਰਾ ਕਮਰਾ ਬਣਾਓ ਹਜ਼ਾਰ, ਉਹਦੇ ਅੰਦਰ ਪਾਪ ਕਰੋ, ਉਹ ਵੀ ਲਿਖਿਆ ਜਾਏਗਾ। ਹੋ ਸਕਦਾ ਜਿਹੜਾ ਪੁੰਨ ਨਾ ਲਿਖੇ ਜਾਣ। ਕਿਉਂ? ਪੁੰਨ ਜਦੋਂ ਕਰਦਾ ਬੰਦਾ ਉਦੋਂ ਲਾਪਰਵਾਹ ਹੁੰਦਾ ਹੈ, ਮਗਰ ਜਦੋਂ ਪਾਪ ਕਰਨਾ ਹੁੰਦਾ ਮਨ ਔਰ ਬੁੱਧੀ ਇੱਕ ਹੁੰਦੀ ਆ, ਫਿਰ ਉਹ ਪਾਪ ਕਰਦਾ ਹੈ, ਸਕੀਮ ਬਣਾਉਂਦਾ ਹੈ। ਕਿਉਂ? ਕਿਉਂਕਿ ਪਾਪ ਕਰੇਗਾ, ਪਕੜਿਆ ਜਾਏਗਾ, ਪੁਲਿਸ ਹੈ, ਅਦਾਲਤ ਹੈ, ਜੇਲ੍ਹ ਹੈ, ਪਬਲਿਕ ਦੇ ਹੱਥ ਆ ਗਿਆ ਤਾਂ ਉਹਨਾਂ ਨੇ ਕੁੱਟ-ਕੁੱਟ ਕੇ ਮਾਰ ਦੇਣਾ ਹੈ। ਇਸ ਕਰਕੇ ਪਾਪ ਕਰਨ ਤੋਂ ਪਹਿਲਾਂ ਬੰਦਾ ਪੂਰਾ ਤਿਆਰੀ ਕਰਦਾ ਹੈ। ਇੱਕ ਗੱਲ ਪੁੱਛਾਂ ਸਾਧ ਸੰਗਤ ਜੀ, ਬੁਰਾ ਨਾ ਮੰਨਿਓ, ਤੁਸੀਂ ਸੱਚਖੰਡ ਦੀ ਕਿੰਨੀ ਤਿਆਰੀ ਕਰ ਲਈ ਹੈ ਦੱਸੋ? ਕਿ ਤੁਸੀਂ ਵੀ ਅੱਜ ਇਹ ਸਾਡੇ ਬੂਬਨਿਆਂ ਦੀ ਗੱਪ ਕਹਾਣੀ ਦੇ ਫਸੇ ਹੋਏ ਹੋ। ਔਰੰਗਜ਼ੇਬ ਨੇ ਆਹ ਕਰ ਲਿਆ ਸੀ, ਉਹਨੇ ਆਹ ਕਰ ਲਿਆ ਸੀ, ਅਬਦਾਲੀ ਨੇ ਇਹ ਕਰ ਲਿਆ ਸੀ, ਬਸ ਇਹਦੇ ਘੁਮਾ ਘੁਮਾ ਕੇ ਤੁਹਾਨੂੰ ਘੁਮਾਇਆ ਹੋਇਆ। ਆ ਪਿੰਦਰ ਬਾਈ ਇੱਕ ਦੋ ਵੀਡੀਓ ਦੇਖੀਆਂ ਸੀ, ਇੱਕ ਦਰਾਣੀ ਆ, ਜਠਾਣੀ ਆ, ਇਹਨਾਂ ਦੇ ਘਰ ਇਹ ਹੋ ਰਿਹਾ। ਇਹ ਸੁਣ ਕੇ ਤੁਸੀਂ ਸੱਚਖੰਡ ਜਾਓਗੇ? ਸੱਚਖੰਡ ਜਾਣਾ ਆ ਤੇ ਗੁਰੂ ਗ੍ਰੰਥ ਸਾਹਿਬ ਦੇ ਜੋ ਅਰਥ ਹੈਗੇ ਆ ਉਹਨੂੰ ਸਮਝੋ। ਗੁਰੂ ਗ੍ਰੰਥ ਸਾਹਿਬ ਨੇ ਦੁਨੀਆ ਦਾ ਕੋਈ ਐਸਾ ਵਿਸ਼ਾ ਨਹੀਂ ਜਿਹਦੇ ਉੱਤੇ ਉਹਨਾਂ ਨੇ ਗੱਲ ਨਾ ਕੀਤੀ ਹੋਵੇ। ਉਹਨਾਂ ਨੇ ਏੜਾ, ਮੱਧਮਾ ਜਿਹੜੀ ਹੈਗੀ ਹੈ ਨਾ ਨਾੜੀਆਂ, ਪਿੰਗਲਾ, ਸੱਤ ਚੱਕਰ, ਕੁੰਡਲੀ, ਦਸਮ ਦਵਾਰ, ਸਾਰੇ ਦੇ ਹਿੰਟ ਦਿੱਤਾ ਹੈ। ਉਹਨਾਂ ਨੇ ਇਹ ਨਹੀਂ ਕਿਹਾ। ਔਰ ਸਾਡੇ ਪਿੰਗਲਾ ਆ, ਇੱਦਾਂ ਆ, ਇਸ ਤਰ੍ਹਾਂ ਇਹਨੂੰ ਹੱਥ ਮਾਰੋ ਬੰਦਾ ਠੀਕ ਹੋ ਜਾਂਦਾ ਹੈ। ਇਹੋ ਚੀਜ਼ਾਂ ਇਹਨਾਂ ਨੇ ਪਖੰਡ ਸ਼ੁਰੂ ਕੀਤਾ ਹੋਇਆ। ਗੁਰੂ ਸਾਹਿਬ ਨੇ ਪੰਥ ਇਸ ਲਈ ਬਣਾਇਆ ਸੀ ਕਿ ਪਖੰਡ ਤੋਂ ਰਹਿਤ ਹੋਵੇ, ਮਗਰ ਅੱਜ ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਜ਼ਿਆਦਾ ਪਖੰਡ ਕਿਤੇ ਹੋਰ ਹੁੰਦਾ ਹੋਏਗਾ। ਕਿਉਂ? ਇਹ ਸਾਰਾ ਜੋ ਪਖੰਡ ਹੋ ਰਿਹਾ ਇਹਦੇ ਵਾਸਤੇ ਪੈਸਾ, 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 ਬਸ ਹੋਰ ਕੁਛ ਨਹੀਂ। ਜਾਗੋ, ਹਜੇ ਵੀ ਵਕਤ ਹੈ, ਜਾਗੋ, ਦਿਮਾਗ ਦਾ ਇਸਤੇਮਾਲ ਕਰੋ, ਕਿਉਂਕਿ ਬਾਕੀ ਤਾਂ ਬੁੱਧੀ ਇਹਨਾਂ ਨੇ ਪਤਾ ਨਹੀਂ ਕਿੱਧਰ ਛੁਪਾ ਕੇ ਰੱਖੀ ਹੋਈ ਆ। ਆਪਣੇ ਦਿਮਾਗ ਦਾ ਇਸਤੇਮਾਲ ਕਰੋ। ਇੱਕ ਗੱਲ ਮੈਂ ਵੀ ਰਾਏ ਦੇ ਰਿਹਾ, ਅੰਮ੍ਰਿਤ ਵੇਲਾ ਉੱਠੋ, ਪੌਣੇ ਤਿੰਨ ਉੱਠ ਜਾਓ, ਔਰ ਜੋ ਫਿਰ ਤਿੰਨ ਵਜੇ ਵਰਸ਼ਾ ਹੁੰਦੀ ਹੈ ਨਾ ਇੱਕ ਖਾਸ, ਉਹਦੇ ਵਿੱਚ ਸ਼ਾਮਿਲ ਹੋ ਜਾਓ, ਜ਼ਿੰਦਗੀ ਬਦਲ ਜਾਏਗੀ ਔਰ ਸੱਚਖੰਡ ਦੇ ਰਸਤੇ ਵੀ ਖੁੱਲ੍ਹ ਜਾਣਗੇ। ਤਿੰਨ ਸੌ ਪੰਜ ਨੰਬਰ ਅੰਗ ਤੇ ਜੋ ਗੁਰੂ ਸਾਹਿਬ ਦਾ ਸ਼ਬਦ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਇਹਨੂੰ ਸਮਝੋ। ਗੁਰੂ ਸਾਹਿਬ ਨੇ ਕਿਉਂ ਤੁਹਾਨੂੰ ਇਹ ਨਹੀਂ ਕਿਹਾ ਪਹਿਲਾਂ ਨਹਾਓ ਫਿਰ ਆਗੇ ਕਰੋ, ਉਹਨਾਂ ਨੇ ਕਿਹਾ ਪਹਿਲਾਂ ਨਾਮ ਜਪੇ ਫਿਰ ਇਸ਼ਨਾਨ ਕਰਨਾ ਹੈਗਾ। ਧਿਆਨ ਨਾਲ ਰੱਖੋ ਇਹ ਗੱਲ। ਪਰ ਸਾਡੇ ਜਿਹੜੇ ਬੂਬਨੇ ਆ, ਅਪਿੰਦਰਪਾਲ ਜੀ ਦੀ ਵੀਡੀਓ ਦੇਖਿਆ ਹੋਣਾ, ਦੇਖਿਆ ਜੀ ਦੁਬਾਰਾ ਆ ਗਿਆ, ਪਹਿਲਾਂ ਸਿੱਖ ਸੀਗਾ ਹੁਣ ਗੁਰੂ ਸਿੱਖ ਬਣ ਗਿਆ ਹੈ। ਉਹ ਭਾਈ ਸਾਹਿਬ ਜੀ ਹੱਥ ਜੋੜ ਕੇ ਬੇਨਤੀ, ਤੁਸੀਂ ਇਹਦੀ ਸਾਨੂੰ ਅਰਥ ਸਮਝਾਓ, ਅਰਥ ਅਸੀਂ ਸਮਝੀਏ, ਅਸੀਂ ਆਪਣੇ ਆਪ ਨੂੰ ਜਾਣੀਏ, ਕਿਉਂਕਿ ਇੱਕ ਦਿਨ ਉਹ ਵੀ ਆਏਗਾ ਜਦੋਂ ਹੰਸ ਨੇ ਉੱਡ ਜਾਣਾ ਹੈ ਔਰ ਆਪਣੇ ਹੀ ਚਾਰ ਬੰਦਿਆਂ ਨੇ ਚੁੱਕ ਕੇ ਸ਼ਮਸ਼ਾਨ ਘਾਟ ਜਾ ਕੇ ਆਪਣੇ ਪੁੱਤਰ ਨੇ, ਆਪਣੀ ਧੀਆਂ ਨੇ, ਆਪਣੇ ਰਿਸ਼ਤੇਦਾਰਾਂ ਨੇ ਸਾਨੂੰ ਅੱਗ ਲਾ ਦੇਣੀ ਹੈ। ਕੀ ਔਕਾਤ ਰਹਿ ਗਈ? ਕੁਛ ਹੈ ਔਕਾਤ? ਜਾਗੋ, ਗੁਰੂ ਗ੍ਰੰਥ ਸਾਹਿਬ ਤੁਹਾਨੂੰ ਮਿਲੇ ਹੋਏ ਆ, ਤੁਹਾਡੀ ਕਿਸਮਤ ਚੰਗੀ ਹੈਗੀ ਆ, ਤੁਸੀਂ ਸਿੱਖ ਪੰਥ 'ਚ ਪੈਦਾ ਹੋਏ ਹੋ। ਔਰ ਜਿਹਨੇ ਵਾਲ ਕਟਵਾ ਲਏ ਆ ਉਹ ਸਭ ਤੋਂ ਵੱਡਾ ਲਾਹਨਤੀ ਹੈਗਾ। ਔਰ ਸੱਚਖੰਡ ਜਾਣ ਦਾ ਰਸਤਾ ਤੁਹਾਨੂੰ ਬਿਲਕੁਲ ਸ਼ਾਰਟਕਟ ਦੱਸਿਆ ਆ, ਉੱਤੇ ਚੱਲੋ, ਜਾਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।